ਜ਼ਿੰਦਗੀ ਦੇ ਵਿੱਚ ਕਿਹੜੀ ਅਪਰੋਚ ਜ਼ਿਆਦਾ ਅਪਣਾਉਂਦੇ ਹੋ, ਚੁੱਪ ਰਹਿਣ ਦੀ ਜਾਂ ਫਿਰ ਸਮੇਂ ਆਉਣ ਤੇ ਬਸ ਕਹਿ ਦੇਣ ਦੀ?
ਨਹੀਂ, ਮੈਂ ਨਹੀਂ ਕਹਿ ਸਕਦੀ। ਮੈਂ ਚਾਹੁੰਦੀ ਹਾਂ ਕਿ ਮੈਂ ਥੋੜਾ ਬਹੁਤ ਤਾਂ ਕਹਿ ਸਕਾਂ ਕਿਸੇ ਨੂੰ, ਮੈਂ ਨਹੀਂ ਕਹਿ ਸਕਦੀ।
ਹੂੰ ਹੂੰ
ਪਰ ਅੱਜ ਮੈਂ ਕਹਿੰਦੀ ਹਾਂ ਇੱਕ ਗੱਲ ਕਿ ਜਿਵੇਂ ਮੈਂ ਨਾ ਬੋਲਿਆ ਸਾਡੇ ਟ੍ਰੇਲਰ ਲਾਂਚ ਤੇ, ਮੈਨੂੰ ਨਹੀਂ ਪਤਾ, ਮੈਂ ਇੰਨਾ ਬੋਲਦੀ ਨਹੀਂ ਵੀ ਕਿੱਥੋਂ ਗੱਲ ਆਈ ਜਾਂ ਕਿਵੇਂ ਆਈ ਉਹ ਪਾਪਾ ਦੀਆਂ ਪਰੀਆਂ, ਜਾਂ ਉਹਨਾਂ ਨੇ ਕੁਐਸਚਨ ਪੁੱਛਿਆ ਸ਼ਾਇਦ ਤਾਂ ਆ ਗਈ, ਹਨਾ, ਫੈਮਿਨਿਜ਼ਮ ਵਾਲੀ ਗੱਲ।
ਹੂੰ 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 ਹੂੰ
ਤੇ ਕਿਸੇ ਮੇਰੇ ਨਾ ਕਮੈਂਟ ਆਇਆ ਕਿਸੇ ਕੁੜੀ ਦਾ, ਇਨਫਲੂਐਂਸਰ ਹੀ ਆ, ਉਹਦਾ ਇਹ ਆਇਆ, ਉਹ ਮੇਰੀ ਗੱਲ ਤੋਂ ਸਿਰਫ ਇੰਨਾ ਕੁ ਸਮਝ ਸਕੀ ਕਿ ਮੈਂ ਇਹ ਕਹਿ ਰਹੀ ਹਾਂ।
ਹੂੰ ਹੂੰ ਹੂੰ
ਉਹਨੇ ਮੈਨੂੰ ਲਿਖਿਆ ਕਿ ਇਹ 'ਚ ਸਾਡਾ ਕਸੂਰ ਹੈ ਜੇ ਅਸੀਂ ਬਸਤੀਆਂ 'ਚ ਨਹੀਂ ਜੰਮੀਆਂ। ਉਹ ਇੰਨੀ ਗੱਲ ਹੀ ਨਹੀਂ ਸਮਝ ਸਕੀ ਕਿ ਮੈਂ ਇੱਕ ਐਗਜ਼ਾਮਪਲ ਦੇ ਰਹੀ ਹਾਂ, ਮੈਂ ਨਹੀਂ ਕਹਿ ਰਹੀ ਬਸਤੀ 'ਚ ਜੰਮੋ, ਮੈਂ ਇਹ ਕਹਿ ਰਹੀ ਹਾਂ ਕਿ ਤੁਹਾਡੇ ਕੋਲ ਸਾਰਾ ਕੁਝ ਹੁੰਦੇ ਸੁੰਦੇ ਵੀ ਕਈ ਵਾਰੀ ਤੁਸੀਂ ਨਹੀਂ ਸਮਝ ਪਾਉਂਦੇ ਸਿਚੁਏਸ਼ਨਾਂ ਨੂੰ।
ਹੂੰ
ਉਹ ਜਿਹੜੇ ਲੋਕ ਬਹੁਤ ਔਖੇ ਨੇ, ਜਿਹੜੀਆਂ ਉੱਥੋਂ ਨਿਕਲ ਕੇ ਕੰਮ ਕਰਦੀਆਂ ਨੇ, ਸਭ ਕੁਝ ਕਰਦੀਆਂ ਨੇ, ਉਹਨਾਂ ਕੋਲ ਚੀਜ਼ਾਂ ਦੀ ਵੀ ਘਾਟ ਹੈ, ਸਾਰਾ ਕੁਝ ਹੈ, ਉਹਦੇ ਬਾਵਜੂਦ ਉਹਨਾਂ ਨੂੰ ਤੁਹਾਡੇ ਤੋਂ ਜ਼ਿਆਦਾ ਪਤਾ ਹੁੰਦਾ ਕਿ ਸਿਚੁਏਸ਼ਨ ਕਿਵੇਂ ਹੈਂਡਲ ਕਰਨੀ ਹੈ, ਹਨਾ।
ਹੂੰ ਹੂੰ ਬਿਲਕੁਲ। ਹੂੰ
ਉਹ ਵੀ ਕਿਸੇ ਤੋਂ ਨਹੀਂ ਡਰਦੀਆਂ, ਪਰ ਬਦਤਮੀਜ਼ ਹੋ ਜਾਣ 'ਚ ਫਰਕ ਹੈ।
ਹੂੰ ਹੂੰ
ਹੁਣ ਉਹ ਮੇਰੀ ਗੱਲ ਨੂੰ ਇੰਨਾ ਕੁ ਸਮਝ ਸਕੀ ਕਿ ਸਾਡੀ ਕੀ ਗਲਤੀ ਹੈ ਜੇ ਅਸੀਂ ਬਸਤੀਆਂ 'ਚ ਨਹੀਂ ਜੰਮੀਆਂ। ਮੈਂ ਕਦੋਂ ਕਿਹਾ ਕਿ ਤੁਸੀਂ ਬਸਤੀਆਂ 'ਚ ਜੰਮੋ?
ਹੂੰ
ਮੈਂ ਆਪ ਨਹੀਂ ਜੰਮੀ ਬਸਤੀ 'ਚ,
ਹੂੰ ਹੂੰ ਹੂੰ
ਮੈਂ ਐਗਜ਼ਾਮਪਲ ਦੇ ਰਹੀ ਸੀ ਸਿਰਫ।
ਹੂੰ।
ਤੇ ਉਹ ਚਲੋ ਫਿਰ ਹੁਣ ਸਮਝ ਹੀ ਇੰਨੀ ਕੁ, ਫਿਰ ਮੈਂ ਕੀ ਕਵਾਂ।
ਜਿਹਨੇ ਜੋ ਸਮਝਿਆ। ਜ਼ਿੰਦਗੀ ਦੇ ਵਿੱਚ ਕਿਹੜੀ ਅਪਰੋਚ ਜ਼ਿਆਦਾ ਅਪਣਾਉਂਦੇ ਹੋ, ਚੁੱਪ ਰਹਿਣ ਦੀ ਜਾਂ ਫਿਰ ਸਮੇਂ ਆਉਣ ਤੇ ਬਸ ਕਹਿ ਦੇਣ ਦੀ?
ਨਹੀਂ, ਮੈਂ ਨਹੀਂ ਕਹਿ ਸਕਦੀ। ਮੈਂ ਚਾਹੁੰਦੀ ਹਾਂ ਕਿ ਮੈਂ ਥੋੜਾ ਬਹੁਤ ਤਾਂ ਕਹਿ ਸਕਾਂ ਕਿਸੇ ਨੂੰ, ਮੈਂ ਨਹੀਂ ਕਹਿ ਸਕਦੀ।
ਹੂੰ ਹੂੰ
ਪਰ ਅੱਜ ਮੈਂ ਕਹਿੰਦੀ ਹਾਂ ਇੱਕ ਗੱਲ ਕਿ ਜਿਵੇਂ ਮੈਂ ਨਾ ਬੋਲਿਆ ਸਾਡੇ ਟ੍ਰੇਲਰ ਲਾਂਚ ਤੇ, ਮੈਨੂੰ ਨਹੀਂ ਪਤਾ, ਮੈਂ ਇੰਨਾ ਬੋਲਦੀ ਨਹੀਂ ਵੀ ਕਿੱਥੋਂ ਗੱਲ ਆਈ ਜਾਂ ਕਿਵੇਂ ਆਈ ਉਹ ਪਾਪਾ ਦੀਆਂ ਪਰੀਆਂ, ਜਾਂ ਉਹਨਾਂ ਨੇ ਕੁਐਸਚਨ ਪੁੱਛਿਆ ਸ਼ਾਇਦ ਤਾਂ ਆ ਗਈ, ਹਨਾ, ਫੈਮਿਨਿਜ਼ਮ ਵਾਲੀ ਗੱਲ।
ਹੂੰ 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 ਹੂੰ
ਤੇ ਕਿਸੇ ਮੇਰੇ ਨਾ ਕਮੈਂਟ ਆਇਆ ਕਿਸੇ ਕੁੜੀ ਦਾ, ਇਨਫਲੂਐਂਸਰ ਹੀ ਆ, ਉਹਦਾ ਇਹ ਆਇਆ, ਉਹ ਮੇਰੀ ਗੱਲ ਤੋਂ ਸਿਰਫ ਇੰਨਾ ਕੁ ਸਮਝ ਸਕੀ ਕਿ ਮੈਂ ਇਹ ਕਹਿ ਰਹੀ ਹਾਂ।
ਹੂੰ ਹੂੰ ਹੂੰ
ਉਹਨੇ ਮੈਨੂੰ ਲਿਖਿਆ ਕਿ ਇਹ 'ਚ ਸਾਡਾ ਕਸੂਰ ਹੈ ਜੇ ਅਸੀਂ ਬਸਤੀਆਂ 'ਚ ਨਹੀਂ ਜੰਮੀਆਂ। ਉਹ ਇੰਨੀ ਗੱਲ ਹੀ ਨਹੀਂ ਸਮਝ ਸਕੀ ਕਿ ਮੈਂ ਇੱਕ ਐਗਜ਼ਾਮਪਲ ਦੇ ਰਹੀ ਹਾਂ, ਮੈਂ ਨਹੀਂ ਕਹਿ ਰਹੀ ਬਸਤੀ 'ਚ ਜੰਮੋ, ਮੈਂ ਇਹ ਕਹਿ ਰਹੀ ਹਾਂ ਕਿ ਤੁਹਾਡੇ ਕੋਲ ਸਾਰਾ ਕੁਝ ਹੁੰਦੇ ਸੁੰਦੇ ਵੀ ਕਈ ਵਾਰੀ ਤੁਸੀਂ ਨਹੀਂ ਸਮਝ ਪਾਉਂਦੇ ਸਿਚੁਏਸ਼ਨਾਂ ਨੂੰ।
ਹੂੰ
ਉਹ ਜਿਹੜੇ ਲੋਕ ਬਹੁਤ ਔਖੇ ਨੇ, ਜਿਹੜੀਆਂ ਉੱਥੋਂ ਨਿਕਲ ਕੇ ਕੰਮ ਕਰਦੀਆਂ ਨੇ, ਸਭ ਕੁਝ ਕਰਦੀਆਂ ਨੇ, ਉਹਨਾਂ ਕੋਲ ਚੀਜ਼ਾਂ ਦੀ ਵੀ ਘਾਟ ਹੈ, ਸਾਰਾ ਕੁਝ ਹੈ, ਉਹਦੇ ਬਾਵਜੂਦ ਉਹਨਾਂ ਨੂੰ ਤੁਹਾਡੇ ਤੋਂ ਜ਼ਿਆਦਾ ਪਤਾ ਹੁੰਦਾ ਕਿ ਸਿਚੁਏਸ਼ਨ ਕਿਵੇਂ ਹੈਂਡਲ ਕਰਨੀ ਹੈ, ਹਨਾ।
ਹੂੰ ਹੂੰ ਬਿਲਕੁਲ। ਹੂੰ
ਉਹ ਵੀ ਕਿਸੇ ਤੋਂ ਨਹੀਂ ਡਰਦੀਆਂ, ਪਰ ਬਦਤਮੀਜ਼ ਹੋ ਜਾਣ 'ਚ ਫਰਕ ਹੈ।
ਹੂੰ ਹੂੰ
ਹੁਣ ਉਹ ਮੇਰੀ ਗੱਲ ਨੂੰ ਇੰਨਾ ਕੁ ਸਮਝ ਸਕੀ ਕਿ ਸਾਡੀ ਕੀ ਗਲਤੀ ਹੈ ਜੇ ਅਸੀਂ ਬਸਤੀਆਂ 'ਚ ਨਹੀਂ ਜੰਮੀਆਂ। ਮੈਂ ਕਦੋਂ ਕਿਹਾ ਕਿ ਤੁਸੀਂ ਬਸਤੀਆਂ 'ਚ ਜੰਮੋ?
ਹੂੰ
ਮੈਂ ਆਪ ਨਹੀਂ ਜੰਮੀ ਬਸਤੀ 'ਚ,
ਹੂੰ ਹੂੰ
ਮੈਂ ਐਗਜ਼ਾਮਪਲ ਦੇ ਰਹੀ ਸੀ ਸਿਰਫ। ਤੇ ਉਹ ਚਲੋ ਫਿਰ ਹੁਣ ਸਮਝ ਹੀ ਇੰਨੀ ਕਾ, ਫਿਰ ਮੈਂ ਕੀ ਕਵਾਂ।
ਜਿਹਨੇ ਜੋ ਸਮਝਿਆ।